ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਾਂਜੀ ਘਟਨਾ ਦੇ ਬੜੀ ਮੰਦਪਾਗੀ ਘਟਿਆ ਜਿਹੜੀ ਇਹ ਸਾਡੇ ਮਤਲਬ ਜਵਾਈ ਲੱਗਦਾ ਹੈ ਸਾਡਾ ਤੇ ਇੱਕ ਆ ਬੱਚਾ ਛੋਟਾ ਜਿਹਾ ਤੇ ਸਾਨੂੰ ਵੀ ਹੋਣੀ ਪਤਾ ਲੱਗਾ ਵੀ ਇਹ ਨਸ਼ੇ ਦੀ ਓਵਰਡੋਜ਼ ਨਾਲ ਜਿਹੜੀ ਇਹਨਾਂ ਦੀ ਮੌਤ ਹੋਈ ਆ ਤੇ ਇੱਥੇ ਵੀਰਜੀ ਜੀ ਦੱਸਣ ਰਹੇ ਨੇ ਬੜੇ ਸਾਡੇ ਸਤਿਕਾਰਯੋਗ ਸਤਾਰ ਗੱਬਰ ਸਿੰਘ ਜੀ ਵੀ ਇੱਥੇ ਨਸ਼ਾ ਜਿਹੜਾ ਆ ਲੱਗ ਲੱਗੇ ਤਿੰਨਾ ਚੌ ਪਿੰਡਾਂ ਦੇ ਵਿੱਚ ਬਹੁਤ ਧੜਾ ਧੜ ਵਿਕ ਰਿਹਾ ਆ ਅਨਗਰ ਬਰਾੜ ਮਾਦੋਕੇ ਹੋ ਗਿਆ ਆਪਣਾ ਇਹ ਚਵਿੰਡਾ ਹੋ ਗਿਆ ਚੰਗਾਵਾ ਮਾਦੋਕੇ ਇਥੇ ਖਾਸ ਕਰਕੇ ਇਹੋ ਜਿਹਾ ਸਿਸਟਮ ਬਣਾ ਲੈਂਦੇ ਟੈਂਚੀ ਟੈਂਚੀਆਂ ਜਿੱਥੇ ਵਿਹਲੀ ਜਗਾ ਉਥੇ ਹੀ ਟਿਕਾ ਲਾਉਂਦਾ ਪ੍ਰਬੰਧ ਬਣਾ ਲੈਂਦੇ ਤੇ ਇਹੋ ਜੇ ਥਾਵਾਂ ਦੇ ਵੀ ਪੁਲਿਸ ਨੂੰ ਜਿਹੜਾ ਜਾ ਕੇ ਚੈੱਕ ਕਰਨਾ ਚਾਹੀਦਾ ਆ ਤੇ ਪੁਲਿਸ ਜਿਹੜੀ ਆ ਉਹ ਬਿਲਕੁਲ ਕੁੰਬ ਕਰਨ ਦੀ ਨੀਂਦ ਸੁਤੀ ਹੈ ਤੇ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਆ ਕਿ ਸ਼੍ਰੋਮਣੀ ਪੰਥਕ ਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸੇ ਬਾਬਾ ਜੀ ਆਪੇ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ ਉਹਨਾਂ ਦੀਆਂ ਹੀ ਫੌਜਾਂ ਆ ਇਹ ਪੁਲਿਸ ਆਪਣੀ ਕਾਰਵਾਈ ਕਰੇ ਤੇ ਇਹ ਆ ਜਿਹੜਾ ਨਸ਼ਾ ਆ ਇਹ ਬੰਦ ਹੋਵੇ ਆੜੇ ਛੋਟੇ ਛੋਟੇ ਬੱਚੇ ਬੱਚਿਆਂ ਦੀਆਂ ਮੌਤਾਂ ਹੋਂਡੀਆਂ 14 14 15 15 ਸਾਲ ਦੇ ਜਿਨ੍ਹਾਂ ਦੀਆਂ ਮੌਤਾਂ ਹੋਂਡੀਆਂ ਇਹ ਬੰਦ ਹੋਣ ਤੇ ਨਹੀਂ ਤਾਂ ਫਿਰ ਜੇ ਪੁਲਿਸ ਦੇ ਕੋਈ ਨਹੀਂ ਹੁੰਦੀ ਕੋਈ ਕਾਰਵਾਈ ਤੇ ਸਾਨੂੰ ਦੱਸੇ ਤੇ ਅਸੀਂ ਮਾਪੁਰਖਾਂ ਦਾ ਹੁਕਮ ਲਈਏ ਤੇ ਆਪਣੀਆਂ ਫੌਜਾਂ ਸੇ ਤਿਆਰ ਬਰਤਿਆਰ ਲੈ ਕੇ ਨਗਰਾਂ ਦੇ ਵਿੱਚ ਰੇਡਾਂ ਮਾਰੀਏ ਅਸੀਂ ਵੇਖਿਓ ਨਸ਼ਾ ਕਿ ਹੁੰਦਾ ਬੰਦ ਕਿ ਨਹੀਂ ਹੁੰਦਾ ਇਕੋ ਇੱਕ ਨਿਹੰਗ ਸਿੰਘ ਫੌਜ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜਾ ਜਿਹੜੀ ਰੋਗ ਸਕਦੀ ਹੈ ਨਹੀਂ ਜੇ ਰੁਗਣਾ ਪੁਲਸ ਪਲਸ ਕੋ ਨਸ਼ਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਹੈ ਮੇਰਾ ਕਿੰਨੀ ਉਮਰ ਹੈ ਇਸੇ ਕੋਈ 30 ਕਿ ਸਾਲ ਹੋਊਗੀ ਕਿ ਕਿਤਰਾ ਮੋਤ ਹੋਈ ਇਹਦੀ ਇਹਦੀ ਮੌਤ ਜੀ ਨਸ਼ੇ ਨਾਲ ਹੋਈ ਹੈ 30 ਲਾਇਆ ਨੇ ਇੱਕ ਕਦੋਂ ਕਦੋਂ ਨਸ਼ਾ ਕਰਦਾ ਹੈ ਨਸ਼ਾ ਇਹਨੂੰ ਹੋ ਗਏ ਹੁਣ ਕੇ 5-7 ਸਾਲ ਕਰਦੀ ਤੁਸੀਂ ਇਹਨੂੰ ਵਰਜਿਆ ਨਹੀਂ ਇਸ ਬੰਦੀ ਦਾ ਵਰਜੀ ਦਾ ਬਰਾਤ ਪਰ ਉਹ ਜਿਹਨੂੰ ਜਾਂਦੇ ਆ ਉਹ ਤੋਂ ਆਂਦੇ ਆ ਹੀ ਨਸ਼ਾ ਦੁੱਜਾ ਸ਼ਰਾਬ ਵੀ ਪੀਂ ਚੱਲੇ ਨਹੀਂ ਕੰਮ ਕਰਦਾ ਕਿੱਥੋਂ ਲੈਂਦਾ ਹੀ ਇਹਨੇ ਇੱਥੋਂ ਲੋਕਾਂ ਕੋਲ ਲੈਂਦਾ ਪਿੰਡੋਂ ਹੀ ਪਿੰਡਾਂ ਜੀ ਲੱਗਦਾ ਵੱਧ ਵੱਧ ਹੀ ਵੱਧ ਕੀ ਕੰਮ ਕਰਦਾ ਸੀ ਇਹ ਇਹ ਰਾਜਗੀਰੀ ਦਾ ਕੰਮ ਕਰਦਾ ਹੈ ਵਾਹ ਹੈ ਪੁੱਤ ਹਾਂਜੀ ਆ ਗੁੱਡੀ ਉਹਦੀ ਬੱਚਾ ਉਹਦਾ ਹਾਂਜੀ ਹਾਂਜੀ ਬੇਟੀ ਉਹਦੀ ਹੋਰ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਇਹ ਤਾਂ ਵੀ ਇਹੋ ਹੋਣਾ ਚਾਹੀਦਾ ਵੀ ਨਸ਼ਾ ਬੰਦ ਹੋਣਾ ਚਾਹੀਦਾ ਸਰਕਾਰ ਨੂੰ ਚਾਹੀਦਾ ਵਿਚਾਰਾ ਕਰਨਾ ਇਹਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆ ਜੀ ਸਾਡਾ ਪਿੰਡ ਚਵਿੰਡਾ ਕਲਾਂ ਆ ਜੀ ਹਾਂਜੀ ਚਵਿੰਡੇ ਕਲਾਂ ਦੇ ਵਿੱਚ ਤੇ ਖੁਰਦ ਦੇ ਵਿੱਚ ਤੜਾ ਤੜ ਨਸ਼ਾ ਭਵੇਂ ਕਿਲਵਾਣਾ ਲੈ ਲੋ ਸਾਡੇ ਮਜਬੀ ਸਿੰਘਾਂ ਦੇ ਮੁੰਡੇ ਨਾਂ ਦੇ ਦਿਹਾੜੀ ਕਰਦੇ ਜੇ ਨਾ ਇਹ ਕੋਈ ਕੰਮ ਕਰਦੇ ਜੇ ਨੌਜਵਾਨ ਮੁੰਡੇ ਆ ਛੋਟੇ ਛੋਟੇ ਮੁੰਡਿਆਂ ਦੇ ਬੋਝਾਂ ਦੇ ਵਿੱਚ ਨਾਕ ਜਿੰਨਾ ਮਰਜ਼ੀ ਸਮਾਨ ਲੈ ਲੋ ਇਹ ਦਿਹਾੜੀਆਂ ਦਾਪੇ ਕਰਦੇ ਨਹੀਂ ਨਸ਼ਾ ਖਰੀਦ-ਖਰੀਦ ਕੇ ਲੋਕਾਂ ਦੇ ਬੱਚਿਆਂ ਨੂੰ ਮਾਰਨਦੇ ਆ ਅੱਜ ਸਾਡਾ ਨੌਜਵਾਨ ਮੁੰਡਾ ਰਾਤੀ ਨਸ਼ੇ ਨਾ ਇਹਨਾਂ ਨੇ ਖਤਮ ਕਰ ਦਿੱਤਾ ਤੇ ਹੋਰ ਉਹਦਾ ਨਾਮ ਬਜੇਤਰ ਸਿੰਘ ਜੀ ਇਹ ਮੇਰਾ ਬ੍ਰਦਰ ਹੀ ਛੋਟਾ ਬ੍ਰਦਰ ਹੀ ਹਨ ਪਰ ਸੇਮ ਸਿੰਘ ਜੀ ਕਿੰਨੀ ਉਮਰ ਹੋएगी ਉਮਰ ਹੋਊਗੀ ਮੈਂ 30 ਤੇ ਲਾਗੇ ਬੰਨੇ ਹੋਗਾ ਵਿਆਹ ਕਿ ਕੁਆਰਾ ਹੈ ਵਿਆਹ ਬੱਚ ਗੁੱਡੀ ਛੋਟੀ ਇੱਕ ਹੈ ਹਾਂਜੀ ਆ ਨਿਗੀ ਜੀ ਬੱਚੀ ਆਪੀ ਨਸ਼ੇ ਕਰਨ ਦਾ ਜੀ ਹਾਂਜੀ ਇਦਾਂ ਹੀ ਫਿਰ ਹੋ ਗਿਆ ਹੌਲੀ ਹੌਲੀ ਤੁਹਾਨੂੰ ਪਤਾ ਕੀ ਚੱਲਣ ਡਿਆ ਘਰ ਘਰ ਨਸ਼ਾ ਵਕੰਡਿਆ ਚਵਿੰਡੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਤੇ ਇਸ ਬੱਦੀ ਕੋਈ ਪੁਲਿਸ ਨੂੰ ਨਹੀਂ ਸੁੋਚਣਾ ਪੁਲਿਸ ਨੂੰ ਪਤਾ ਹੀ ਆ ਜੀ ਪੁਲਿਸ ਨੂੰ ਤੇ ਸਾਰੇ ਪਤਾ ਵੀ ਕਿਦਾਂ ਨਸ਼ਾ ਵਕੰਡਿਆ ਚਗਾਵੇਂ ਦੇ ਵਿੱਚ ਪੁਲਿਸ ਰਹਿੰਦੀ ਉੱਥੇ ਵਕੰਡਿਆ ਸਾਡੇ ਪਿੰਡ ਕੋਈ ਚੌਂਕੀ ਨਹੀਂ ਹੈਗੀ ਇੱਥੇ ਵੀ ਨਸ਼ਾ ਕਿ ਨਾਮ ਮਿਲਣ ਡਿਆ ਇੱਥੇ ਚੌਂਕੀ ਬਹਿਣੀ ਚਾਹੀਦੀ ਚਵਿੰਡੇ ਕਲਾਂ ਦੇ ਵਿੱਚ ਇਹ ਤਿੰਨ ਚਾਰ ਪਿੰਡ ਜਿੱਥੇ ਮਾਦੋਗੀ ਚਗਾਵਾ ਚਵਿੰਡਾ ਬਰਾੜ ਇਹ ਆਮ ਨਸ਼ਾ ਇੱਥੇ ਖੁੱਲ੍ਹੇ ਜਿੰਨਾ ਮਰਜ਼ੀ ਲੈ ਲੋ ਇਹ ਜਦ ਕਦੋਂ ਦੇਖਿਆ ਤੂੰ ਸਾਨੂੰ ਇਹ ਰਾਤੀ ਸਾਨੂੰ 8 9 ਵਜੇ ਪਤਾ ਲੱਗਾ ਫਿਰ ਅਸੀਂ ਇਹਨੂੰ ਚੋਕੀ ਤੇ ਕੀਤਾ ਇਹਨੂੰ ਕੋਈ ਟੀਕਾ ਡਾਕ ਲਾਜਾ ਟੀਕਾ ਉੱਥੇ ਸਿਰੰਜੀ ਲੱਗੇ ਸਿਰੰਜ ਪਈ ਸੀ ਜੀ ਹਾਂਜੀ ਉਦੋਂ ਹੀ ਫਿਰ ਮੌਕੇ ਤੇ ਫਿਰ ਉਹਨੂੰ ਖੜਾ ਦੋ ਮੁੱਕਿਆ ਸੀ ਉੱਥੇ ਹੋਰ ਕੋਈ ਕਿਨੇ ਭੈਣ ਭਰਾ ਆਏ ਦੇ ਅਸੀਂ ਤਿੰਨ ਭਰਾ ਇੱਕ ਸਾਡੀ ਭੈਣ ਆ ਅੱਛਾ ਜੀ ਇਹ ਮੰਗ ਕਰਦੇ ਜੀ ਹੁਣ ਮੰਗੇ ਹੋਈ ਆ ਵੀ ਚਲੋ ਸਾਡਾ ਤੇ ਜਿਹੜਾ ਜਾਣ ਵਾਲਾ ਚਲ ਗਿਆ ਹੋਰ ਨਾ ਜਵਾਨ ਬੱਚੇ ਜਿੰਨੇ ਵੀ ਹੈਗੇ ਆ ਤੁਹਾਨੂੰ ਪਤਾ ਹੀ ਇਹਨਾਂ ਦੇ ਵੀ ਚਲੋ ਉਹਨਾਂ ਵਾਸਤੇ ਨਸ਼ਾ ਬੰਦ ਹੋਣਾ ਚਾਹੀਦਾ ਜੀ ਇਹ ਗਾਂ ਲੋਕਾਂ ਨੇ ਸਰਕਾਰ ਬਣੀ ਨਸ਼ੇ ਦੇ ਮੁੱਦੇ ਤੇ ਬਣੀ ਸੀ ਇਹ ਸਰਕਾਰ ਨੇ بڑے ਲੋਕਾਂ ਨੂੰ ਵਾਅਦੇ ਕੀਤੇ ਵੀ ਅਸੀਂ ਨਸ਼ੇ ਬੰਦ ਕਰਾਂਗੇ ਪਰ ਸਰਕਾਰ ਨੇ ਬੰਦ ਕਰਨ ਦੀ ਬਜਾਏ ਨਸ਼ੇ ਜ਼ਿਆਦਾ ਹੋ ਗਏ ਆ ਜੀ ਸਾਡੇ ਪਿੰਡ ਦੇ ਵਿੱਚ ਕੋਈ ਟਾਵਾ ਟਾਵਾ ਪਹਿਲਾਂ ਬੰਦੇ ਨਸ਼ਾ ਵੇਚਦੇ ਸੀ ਹੁਣ ਘਰ ਘਰ ਨਸ਼ਾ ਵੇਚਣ ਡਿਆ ਬਾਬਾ ਜੀ ਤੁਸੀਂ ਲਹਿਰ ਵੀ ਚਲਾਈ ਸੀ ਨਸ਼ਿਆਂ ਖਿਲਾਫ ਅਸੀਂ ਬੜੇ ਚਿਰ ਦੇ ਬੋਲਦੇ ਆਂ ਪਰ ਕੋਈ ਸਾਥ ਨਹੀਂ ਜੀ ਦਿੰਦਾ ਅੱਛਾ ਜੀ ਹਾਂਜੀ ਸਾਥ ਸਾਥ ਨਹੀਂ ਜੀ ਦਿੰਦੇ ਲਹਿਰ ਤੇ ਬੜੇ ਚਿਰ ਦੀ ਅਸੀਂ ਬੋਲਦੇ ਆਂ ਚਲੋ ਬੋਲਦੇ ਰਵਾਂਗੇ ਗਾਂਵ ਵੀ ਬੋਲਣਾ ਵਾ ਪਰ ਸਾਡਾ ਚਲੋ ਸਾਨੂੰ ਇਹ ਚਲੋ ਸਾਡਾ ਇੱਕ ਨਹੀਂ ਸਾਡੇ ਕਈ ਜਿੰਨੇ ਵੀ ਪੰਜਾਬ ਦੇ ਨੌਜਵਾਨ ਮਰਨਦੇ ਉਹ ਸਾਡੇ ਹੀ ਆਉ ਸਾਨੂੰ ਸਾਰਿਆਂ ਦਾ ਦੁੱਖ ਆ ਅਹੀਂ ਚੋਣਿਆਂ ਵੀ ਇਹ ਬੰਦ ਹੋਣਾ ਚਾਹੀਦਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਬਾ ਜੀ ਆ ਜਿਹੜੀ ਘਟਨਾ ਵਾਪਰੀ ਹੈ ਇਸ ਬਾਰੇ ਘਟਨਾ ਵਾਹਿਗੁਰੂ ਜੀ ਵੇਖੋ ਵੱਖ-ਵੱਖ ਨਗਰਾਂ ਦੇ ਵਿੱਚ ਤੁਸੀਂ ਵੀ ਜਾਂਦੇ ਰਹਿੰਦੇ ਜੇ ਤੇ ਅਸੀਂ ਵੀ ਵਿਚਰਦੇ ਰਹਿੰਨੇ ਆ ਇੱਕ ਜਥੇਬੰਦੀ ਤੌਰ ਤੇ ਪਰ ਅਸੀਂ ਖਾਸ ਕਰਕੇ ਜਿੰਨੇ ਕੁ ਲੋਪੋ ਕੇ ਥਾਣੇ ਦੇ ਵਿੱਚ ਐਸਐਚਓ ਆਏ ਆ ਮੇਰੇ ਖਿਆਲ ਮੇਰੀ ਥੋੜੇ ਸਮੇਂ ਦੇ ਵਿੱਚ ਤਿੰਨ ਕੋ ਐਸਐਚਓ ਮੇਰੇ ਵੇਖਣ ਵੇਖਣ ਦੇ ਵਿੱਚ ਬਦਲ ਗਏ ਜਿਨ੍ਹਾਂ ਨੂੰ ਲਿਖਤੀ ਰੂਪ ਚ ਸ਼ਿਕਾਇਤਾਂ ਵੀ ਕੀਤੀਆਂ ਤੇ ਜਾ ਕੇ ਵੀ ਕਿਹਾ ਪਰ ਫੋਨ ਤੇ ਵੀ ਕਿਹਾ ਜਿਨ੍ਹਾਂ ਨੇ ਕੋਈ ਅਜੇ ਤੱਕ ਜੂਨ ਹੀ ਸਰਕੀ ਇਹਨਾਂ ਦੇ ਕੰਨ ਤੇ ਸਾਡੀ ਬੇਨਤੀ ਇਹ ਆ ਮੈਂ ਆਪ ਜੀ ਨੂੰ ਉਥੇ ਕਵਰਾਂ ਦੇ ਵਿੱਚ ਵੀ ਲੈ ਕੇ ਜਾਣਾ ਉਥੇ ਹੁਣ ਵੀ ਇਸ ਵੇਲੇ ਤੁਸੀਂ ਜਾ ਕੇ ਵੇਖ ਸਕਦੇ ਜੇ ਆ ਵੀਰ ਵੀ ਖਲੋਤੇ ਨੇ ਉਥੇ ਘੱਟ ਤੋਂ ਘੱਟ ਇੰਨੀਆਂ 55 ਆਪਾਂ ਨੂੰ ਹੁਣ ਵੀ ਮਿਲ ਸਕਦੀਆਂ। ਵੱਧ ਵੀ ਮਿਲਣਗੀਆਂ ਘੱਟ। ਦੂਜੀ ਬੇਨਤੀ ਇਹ ਹੈ ਕਿ ਛਰੇ ਆਮ 12 ਤੋਂ 13 ਸਾਲ ਦੇ ਬੱਚੇ ਜਿਹੜੇ ਆ ਆ ਗਲੀਆਂ ਦੇ ਵਿੱਚ ਹੁਣ ਵੀ ਮੈਂ ਤੁਹਾਨੂੰ ਲੈ ਕੇ ਦਿਖਾ ਦੇਣਾ ਤੁਸੀਂ ਸਾਈਡ ਤੇ ਹੋ ਜਿਓ। ਪਰ ਇਹਨਾਂ ਹੈ ਕਿ ਜਿਹੜੀ ਸਾਡੇ ਥਾਣੇ ਦੀ ਪੁਲਿਸ ਆ ਇਹ ਪਹਿਲੀ ਤਰੀਕ ਨੂੰ ਆਪਣੇ ਕਾਰਡ ਲੈ ਕੇ ਏਟੀਐਮ ਏਟੀਐਮ ਤੇ ਤੇ ਚਲੇ ਜਾਂਦੇ ਪਰ ਇਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਪਤਾ ਵੀ ਗਰਾਊਂਡ ਲੈਵਲ ਤੇ ਕੀ ਹੋ ਰਿਹਾ। ਸੋ ਸਾਡੀ ਬੇਨਤੀ ਇਹ ਆ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਤੇ ਥੋੜੇ ਦਿਨਾਂ ਦੇ ਵਿੱਚ ਵਿੱਚ ਸਾਡੇ ਚਵਿੰਡਾ ਗਲਾਂ ਤੇ ਚਵਿੰਡਾ ਖੁਰਦ ਦੇ ਵਿੱਚ ਰੇਟਾਂ ਵਧਣਗੀਆਂ ਤੇ ਬਿਲਕੁਲ ਵਧੀਆ ਗੱਲ ਆ ਨਹੀਂ ਤੇ ਫਿਰ ਅਸੀਂ ਆਪਣੇ ਤੌਰ ਤੇ ਕੰਮਰ ਕਸੇ ਕਰਾਂਗੇ ਫਿਰ ਜਿਹੜੇ ਸਰਕਾਰ ਨੇ ਸਾਡੇ ਤੇ ਪਰਚੇ ਕਰਨੇ ਉਹ ਕਰ ਦੇਣਾ ਅਸੀਂ ਚੱਲਾਂਗੇ ਸਾਡਾ ਉਹ ਜਿੱਦਾਂ ਭਾਈ ਅਮਰਪਾਲ ਸਿੰਘ ਜੀ ਕਹਿੰਦੇ ਹੁੰਦੇ ਸੀ ਨਾ ਬੰਦ-ਬੰਦ ਕੱਟਿਆ ਜਾਵੇ ਸਾਡਾ ਸੀਸ ਲਾਥ ਜੇ ਫਿਰ ਅਸੀਂ ਆਪਣੇ ਤੌਰ ਤੇ ਇਹਨਾਂ ਦੀਆਂ ਲੱਤਾਂ ਬਾਵਾ ਭੰਨਾਂਗੇ ਤੇ ਫਿਰ ਜਿਹੜਾ ਸਰਕਾਰ ਨੇ ਸਾਡੇ ਤੇ ਪਰਚਾ ਕਰਨਾ ਖੜੇ ਮੱਥੇ ਪਰਵਾਣ ਆ ਗੱਲ ਹੀ ਕੋਈ ਨਹੀਂ ਤੇ ਇੰਨੀਆਂ ਗ ਬੇਨਤੀਆਂ ਕਰਦਾ ਕਿ ਸਰਦਾਰ ਬਲਦੇਵ ਸਿੰਘ ਮਣਿਆਧੀਆਂ ਸਾਹਿਬ ਜੀ ਤੁਸੀਂ ਵੀ ਸਾਡੇ ਪਿੰਡ ਨਗਰਵਾਲ ਨੂੰ ਥੋੜੀ ਜੀ ਝਾਤੀ ਮਾਰ ਕੇ ਵੇਖੋ ਧਾਰੀয়াল ਸਾਹਿਬ ਜੀ ਤੁਹਾਡੇ ਟਰੱਕ ਫੜੇ ਜਾਂਦੇ ਤੇ ਇੱਕ ਫੋਨ ਤੇ ਤੁਹਾਡੇ ਛੁੱਟ ਜਾਂਦੇ ਆ ਜਿਹੜੀ ਮੇਰੇ ਤੇ ਕਾਰਵਾਈ ਕਰਨੀ ਮੈਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ ਮੈਂ ਨਰ ਧੜਕੋ ਕੇ ਬੋਲਦਾ ਜਿੱਥੇ ਵੀ ਬੋਲਦਾ ਤੇ ਜਿਹੜੀ ਤੁਸੀਂ ਸਾਡੇ ਤੇ ਕਾਰਵਾਈ ਕਰਨੀ ਉਹ ਵੀ ਕਰ ਦਿਓ ਜੇ ਤੁਹਾਡੇ ਟਰੱਕ ਫੜੇ ਤੇ ਦੋ ਮਿੰਟਾਂ ਦੇ ਵਿੱਚ ਛੁੱਟ ਸਕਦੇ ਆ ਨਾ ਤੇ ਜੇ ਤੁਸੀਂ ਚਾਹੋ ਨਾ ਤੇ ਇਹ 1 ਮਿੰਟ ਤੋਂ ਪਹਿਲਾਂ ਬੰਦ ਕਰ ਸਕਦੇ ਜੇ ਕਿਉਂਕਿ ਗਵਰਨਮੈਂਟ ਦਾ ਮਤਲਬ ਕੀ ਹੁੰਦਾ ਗਵਰਨਮੈਂਟ ਜੇ ਗੌਰ ਕਰੇ ਤੇ 1 ਮਿੰਟ ਚ ਤੇ ਜੇ ਨਹੀਂ ਕਰਨਾ ਤੇ ਫਿਰ ਸ਼ਹਿਰੇ ਆਮ ਜੋ ਮਰਜੀ ਹੁੰਦਾ ਰਹੇ ਇਹਨਾਂ ਨੂੰ ਪ੍ਰਵਾਹ ਕੋਈ ਨਹੀਂ ਮਰਦੇ ਆ ਕਿਸੇ ਦੇ ਮਰਦੇ ਆ ਤੇ ਬਾਕੀ ਅਸੀਂ ਤਿਆਰ ਬਰ ਤਿਆਰ ਫੌਜਾਂ ਜਥੇਬੰਦੀ ਐਸੇ ਕਰਕੇ ਬਣਾਏ ਸੀ ਕਿ ਨਸ਼ਿਆਂ ਦੇ ਖਿਲਾਫ ਪਰ ਵੇਖੋ ਵੀਰੋ ਗੱਲ ਇਹ ਆ ਵੀ ਜਿਹਦਾ ਮਰ ਜਾਂਦਾ ਨਾ ਜਿਹਦੇ ਘਰ ਲੱਗੀ ਹੁੰਦੀ ਪਤਾ ਹੁੰਦਾ ਉਹਨੂੰ ਦੂਜਾ ਤੇ ਕਹਿੰਦਾ ਕਿ ਬਸੰਤਰ ਬਲਦਾ ਤੇ ਜਦੋਂ ਆਪਣੇ ਘਰ ਬਲਦੀ ਫਿਰ ਆਪਾਂ ਕਹਿੰਦੇ ਨੇ ਵੀ ਸਾਡੇ ਘਰ ਅੱਗ ਲੱਗੀ ਆ ਇਸ ਕਰਕੇ ਮੇਰੀ ਬੇਨਤੀ ਆ ਕਿ ਆ ਵੇਖੋ ਛੋਟਾ ਜਿਹਾ ਆ ਬੱਚਾ ਇੱਥੇ ਲਾਗੇ ਲਿਆ ਕੇ ਵਿਖਾਓ ਕਿ ਆ ਜਿਹੜੀ ਧੀ ਆ ਇਹਦਾ ਕੌਣ ਆਸਰਾ ਐ ਇਸ ਵੇਲੇ ਆ ਮਾਸਾ ਜੀ ਨਹੀਂ ਜਿਹੜੀ ਉਹ ਪਿੱਛੇ ਛੱਡ ਗਿਆ ਟੀਕਾ ਲਾ ਕੇ ਰਾਤੀ ਓਵਰਡੋਜ ਦੇ ਨਾਲ ਉਹਦੀ ਮੌਤ ਹੋ ਗਈ ਆ ਜਿੱਥੇ ਉਹਦੀ ਮੌਤ ਹੋਈ ਆ ਉਹ ਵੀ ਤੁਸੀਂ ਮੌਕਾ ਵਿਖਾਇਓ ਮੇਰੀ ਬੇਨਤੀ ਆ ਤੁਹਾਡੇ ਘੜੀ ਉਥੇ ਸਿਰਿੰਜ ਪਈ ਆ ਉਥੇ ਹੀ ਸਾਰਾ ਸਬੂਤ ਪਿਆ ਵਾ ਤੇ ਬਾਕੀ ਜਿਹੜੇ ਬੰਦੇ ਆ ਨਸ਼ਾ ਵੇਚਦੇ ਆ ਕਰਨਪਾਲ ਸਿੰਘ ਜੀ ਮੇਰੀ ਬੇਨਤੀ ਹੱਥ ਜੋੜ ਕੇ ਪ੍ਰਵਾਨ ਕਰਿਓ ਮੈਂ ਤੁਹਾਨੂੰ ਹੁਣੇ ਅਜੇ ਫੋਨ ਵੀ ਲਾ ਰਿਹਾ ਹਾਂ ਇਸੇ ਮਸਲੇ ਤੇ ਪਰ ਤੁਸੀਂ ਫੋਨ ਨਹੀਂ ਚੁੱਕਿਆ ਇਸ ਕਰਕੇ ਮੇਰੀ ਬੇਨਤੀ ਹੈ ਕਿ ਇੱਕ ਵਾਰੀ ਆਣ ਕੇ ਕਵਰਾਂ ਦੇ ਵਿੱਚ ਮੌਕਾ ਵੇਖੋ ਮੈਂ ਤੁਹਾਨੂੰ ਦੁਬਾਰਾ ਫੇਰ ਫੋਨ ਲਾਉਣਾ ਮੈਂ ਚੈਨਲ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਸਾਡੇ ਨਗਰ ਦੇ ਵਿੱਚ ਜਿਆਦਾ ਨਹੀਂ ਤੇ ਹਫਤੇ ਬਾਅਦ ਤੁਹਾਡਾ ਜਿਹੜਾ ਆਪਣੀ ਹਾਜ਼ਰੀ ਦੇ ਵਿੱਚ ਜਿਹੜਾ ਇੱਕ ਢੇਡਾ ਵਾ ਨਾ ਉਹ ਜ਼ਰੂਰ ਮਾਰਿਆ ਕਰੋ ਜਿੱਥੇ ਜਿੱਥੇ ਵੀ ਨਸ਼ਾ ਵਿਕਦਾ ਲਿਓ ਮੈਂ ਤੁਹਾਨੂੰ ਨਾਂ ਨੋਟ ਕਰਾਉਣਾ ਵੀ ਕਿਹੜਾ ਵੇਚਦਾ ਤੇ ਕਿੱਥੋਂ ਵਿਕਦਾ ਮੈਨੂੰ ਪਰਵਾਹ ਨਹੀਂ ਕੋਈ ਮੇਰੀ ਇੰਨੀਆਂ ਗ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸ